N R I sabha ਦੀ ਆਪਣੀ ਪਸੰਦ ਦੀ ਪ੍ਰਧਾਨ ਬਣਾਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ nri ਮਿਲਣੀਆਂ ਦਾ ਪ੍ਰੋਗਰਾਮ ਐਲਾਨ ਦਿੱਤਾ ਹੈ। ਇਸ ਲਈ ਉਹੀ ਪੁਰਾਣਾ ਵੱਟਸਐਪ ਨੰਬਰ ਮੁੜ ਜਾਰੀ ਕੀਤਾ ਗਿਆ ਹੈ। parvasi punjabi ਭਰਾ ਜਿਹੜੇ ਵਿਦੇਸ਼ਾਂ ਤੋਂ punjab ਆ ਕੇ ਆਪਣੀ ਕੋਈ ਵੀ ਸ਼ਿਕਾਇਤ, ਸਮੱਸਿਆ, ਜ਼ਮੀਨੀ, ਘਰੇਲੂ ਜਾਂ ਕੋਈ ਹੋਰ ਮਾਮਲੇ ਦਾ ਨਿਬੇੜਾ ਕਰਵਾਉਣਾ ਚਾਹੁੰਦੇ ਨੇ, ਉਹ ਗਿਆਰਾਂ ਤੋਂ ਤੀਹ ਜਨਵਰੀ ਵਿਚਕਾਰ ਇਸ ਵੱਟਸਐਪ ਨੰਬਰ ਜਾਂ ਵਿਭਾਗ ਦੀ ਵੈਬਸਾਈਟ ਉੱਤੇ ਆਪਣੀ ਸ਼ਿਕਾਇਤ ਦਰਜ ਕਰਵਾ ਦੇਣ ਅਤੇ ਹੁਣੇ ਤੋਂ ਟਿਕਟਾਂ ਆਦਿ ਬੁੱਕ ਕਰਵਾ ਕੇ ਤਿਆਰੀ ਖਿੱਚ ਲੈਣ। N R I ਪੰਜਾਬੀਆਂ ਦੀ ਮਿਲਣੀ ਦੇ ਨਾਂ ਹੇਠ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਤਿੰਨ ਫਰਵਰੀ ਨੂੰ ਪਠਾਨਕੋਟ ਤੋਂ ਹੋਏਗੀ। ਇਸ ਵਿੱਚ ਚਾਰ ਜ਼ਿਲ੍ਹਿਆਂ ਨਾਲ ਸੰਬੰਧਿਤ nri ਹਿੱਸਾ ਲੈ ਸਕਣਗੇ। ਇਸ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਸ਼ਾਮਲ ਕੀਤੇ ਗਏ ਨੇ, ਜਿੱਥੋਂ ਦੇ ਪ੍ਰਵਾਸੀ ਪੰਜਾਬੀਆਂ ਦੇ ਮਸਲੇ ਅਤੇ ਸ਼ਿਕਾਇਤਾਂ ਦਾ ਨਿਪਟਾਰਾ ਹੋਏਗਾ। nri ਮਾਮਲਿਆਂ ਬਾਰੇ ਮੰਤਰੀ kuldeep singh dhaliwal ਨੇ ਚੰਡੀਗੜ੍ਹ ਵਿੱਚ ਇਸ ਬਾਰੇ ਐਲਾਨ ਕੀਤਾ। ਉਹਨਾਂ ਦੱਸਿਆ ਕਿ punjab ਸਰਕਾਰ ਕੁੱਲ ਅਜਿਹੇ ਚਾਰ ਪ੍ਰੋਗਰਾਮ ਕਰਵਾਉਣ ਜਾ ਰਹੀ ਹੈ। ਉਹਨਾਂ ਪਿਛਲੇ ਸਾਲ ਇਸੇ ਤਰ੍ਹਾਂ ਦੇ ਪ੍ਰੋਗਰਾਮ ਪੂਰੀ ਤਰ੍ਹਾਂ ਸਫਲ ਰਹਿਣ ਦਾ ਦਾਅਵਾ ਕਰਦਿਆਂ ਵੱਖ-ਵੱਖ ਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਦਿੱਤੇ ਜਾ ਰਹੇ ਪ੍ਰੋਗਰਾਮ ਮੁਤਾਬਕ ਆਪਣਾ punjab ਆਉਣ ਦਾ ਪ੍ਰੋਗਰਾਮ ਉਲੀਕਣ ਲਈ ਕਿਹਾ। kuldeep singh dhaliwal ਨੇ ਕਿਹਾ ਕਿ punjab ਸਰਕਾਰ ਪ੍ਰਵਾਸੀ ਪੰਜਾਬੀਆਂ ਦੇ ਮਸਲੇ ਅਤੇ ਸ਼ਿਕਾਇਤਾਂ ਨੂੰ ਛੇਤੀ ਅਤੇ ਤਸੱਲੀਬਖਸ਼ ਢੰਗ ਨਾਲ ਨਜਿੱਠਣ ਲਈ ਇਹ ਚਾਰ ਪ੍ਰੋਗਰਾਮ ਕਰਵਾਉਣ ਜਾ ਰਹੀ ਹੈ। ਇਸ ਦੀ ਸ਼ੁਰੂਆਤ ਤਿੰਨ ਫਰਵਰੀ ਨੂੰ ਹੋਏਗੀ। ਪਠਾਨਕੋਟ ਮਗਰੋਂ ਨੌਂ ਫਰਵਰੀ ਨੂੰ ਸ਼ਹੀਦ ਭਗਤ ਸਿੰਘ ਨਗਰ ਮਤਲਬ ਨਵਾਂ ਸ਼ਹਿਰ ਵਿਖੇ nri ਮਿਲਣੀ ਰੱਖੀ ਗਈ ਹੈ। ਇਸ ਵਿੱਚ ਨਵਾਂ ਸ਼ਹਿਰ ਤੋਂ ਇਲਾਵਾ ਚਾਰ ਹੋਰ ਜ਼ਿਲ੍ਹਿਆਂ ਰੋਪੜ, ਜਲੰਧਰ, ਕਪੂਰਥਲਾ ਅਤੇ ਮੋਹਾਲੀ ਦੇ parvasi punjabi ਹਿੱਸਾ ਲੈ ਸਕਣਗੇ ਅਤੇ ਆਪਣੀਆਂ ਸ਼ਿਕਾਇਤਾਂ ਦਾ ਹੱਲ ਕਰਵਾ ਸਕਣਗੇ। ਤੀਜੀ nri ਮਿਲਣੀ ਕਾਫੀ ਵੱਡੀ ਹੋ ਸਕਦੀ ਹੈ, ਕਿਉਂਕਿ ਇਸ ਵਿੱਚ ਮਾਲਵਾ ਦੇ ਕਈ ਜ਼ਿਲ੍ਹੇ ਸ਼ਾਮਲ ਕੀਤੇ ਗਏ ਨੇ। ਉਹਨਾਂ ਦੇ ਨਾਲ ਹੀ ਪਟਿਆਲਾ ਵੀ ਇਸ ਵਿੱਚ ਸ਼ਾਮਲ ਹੈ। ਇਹ ਮਿਲਣੀ ਸੰਗਰੂਰ ਜ਼ਿਲ੍ਹੇ ਦੇ ਕਿਸੇ ਪਿੰਡ ਵਿੱਚ ਸੋਲਾਂ ਫਰਵਰੀ ਨੂੰ ਹੋਏਗੀ। ਇਸ ਵਿੱਚ ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ ਅਤੇ ਮਾਨਸਾ ਜ਼ਿਲ੍ਹਿਆਂ ਨਾਲ ਸੰਬੰਧਿਤ ਪ੍ਰਵਾਸੀ ਪੰਜਾਬੀਆਂ ਦੇ ਮਸਲੇ ਹੱਲ ਕੀਤੇ ਜਾਣਗੇ। ਪਿੰਡ ਵਿੱਚ ਮਿਲਣੀ ਪ੍ਰਵਾਸੀ ਪੰਜਾਬੀਆਂ ਨੂੰ punjab ਦਾ ਪੁਰਾਤਨ ਸੱਭਿਆਚਾਰ ਦਿਖਾਉਣ ਅਤੇ ਅਮੀਰ ਵਿਰਸੇ ਦੀ ਯਾਦ ਤਾਜ਼ਾ ਕਰਵਾਉਣ ਦੇ ਉਦੇਸ਼ ਨਾਲ ਰੱਖੀ ਗਈ ਹੈ। ਕੈਬਨਿਟ ਮੰਤਰੀ kuldeep singh dhaliwal ਮੁਤਾਬਕ ਬਾਈ ਫਰਵਰੀ ਨੂੰ ਫਿਰੋਜ਼ਪੁਰ ਵਿਖੇ nri ਮਿਲਣੀ ਹੋਏਗੀ, ਜਿਸ ਵਿੱਚ ਫਿਰੋਜ਼ਪੁਰ ਤੋਂ ਇਲਾਵਾ ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ ਅਤੇ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਿਆਂ ਨੂੰ ਕਵਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ parvasi punjabi ਗਿਆਰਾਂ ਤੋਂ ਤੀਹ ਜਨਵਰੀ ਤੱਕ ਵਿਭਾਗ ਦੀ ਵੈਬਸਾਈਟ ਜਾਂ ਵੱਟਸਐਪ ਨੰਬਰ ਨੱਬੇ ਪੰਜ ਸੌ ਸੱਠ ਜ਼ੀਰੋ ਅਠਾਨਵੇਂ ਚੁਰਾਸੀ ਉੱਤੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾ ਸਕਦੇ ਨੇ।
ਦੁਨੀਆ ਭਰ ਵਿੱਚ ਵੱਸਦੇ ਐਨ ਆਰ ਆਈਆਂ ਨੂੰ ਇਹ ਬੇਨਤੀ ਹੈ ਕਿ ਸਰਦਾਰ bhagwant mann ਜੀ ਦੀ ਸਰਕਾਰ ਜਿਹੜੀ ਆ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਤਤਪਰ ਹੈ।
ਅਸੀਂ ਤੁਹਾਡੇ ਨਾਲ ਪਿਆਰ ਕਰਦੇ ਹਾਂ, ਇਹ ਪੰਜਾਬ ਤੁਹਾਡਾ ਹੈ। ਮਾਨ ਸਾਹਿਬ ਚਾਹੁੰਦੇ ਆ ਕਿ ਕੋਈ ਵੀ N R I Punjab ਦੀ ਧਰਤੀ ਤੇ ਆ ਕੇ ਖੱਜਲ ਖਰਾਬ ਨਾ ਹੋਵੇ। ਕੁਝ ਫੈਸਲੇ ਉਦੋਂ ਵੀ ਬੜੇ ਮਹੱਤਵਪੂਰਨ ਕੀਤੇ ਸੀ ਉਨੱਤੀ ਤਰੀਕ ਨੂੰ, ਜਿਹੜੇ ਮੀਡੀਆ ਦੇ ਰਾਹੀਂ ਦੱਸੇ ਗਏ ਸੀਗੇ। ਸੋ ਸਾਡੀ ਬੇਨਤੀ ਹੈ ਕਿ ਸਾਡੀ ਵੈਬਸਾਈਟ ਜਿਹੜੀ ਹੈ ਉਹਦੀ ਉਦੋਂ ਲਾਂਚ ਅਸੀਂ ਕੀਤੀ ਸੀਗੀ। ਸਾਰੇ ਐਨ ਆਰ ਆਈਆਂ ਨੂੰ ਬੇਨਤੀ ਹੈ ਕਿ ਜਿਹਦੀ ਜਿਹਦੀ ਵੀ ਸ਼ਿਕਾਇਤ ਹੈ ਉਹ ਗਿਆਰਾਂ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਉਹਦੇ ਤੇ ਦਰਜ ਕਰ ਦੇਣ। ਪਰ ਨਾਲ ਹੀ ਅਸੀਂ ਇਹ ਵੀ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ ਤਿੰਨ ਫਰਵਰੀ ਨੂੰ ਆ, ਉਹਦੀ ਜੇ ਤੀਹ ਤਰੀਕ ਤੱਕ ਸ਼ਿਕਾਇਤ ਆ ਜਾਊਗੀ ਤਾਂ ਅਸੀਂ ਉਹਦਾ ਮਸਲੇ ਦਾ ਹੱਲ ਜਿਹੜਾ ਸੌਖਾ ਕਰ ਸਕਾਂਗੇ। ਸ਼ਿਕਾਇਤਾਂ ਜਿਹੜੀਆਂ ਇਹ ਅਸੀਂ ਕਹਾਂਗੇ ਕਿ ਤੁਸੀਂ ਜਦੋਂ ਦਰਜ ਕਰਨੀਆਂ, ਸ਼ਿਕਾਇਤ ਤੁਸੀਂ ਦਰਜ ਕਰਤੀ ਵੀ, ਪਰ ਮੌਕੇ ਤੇ ਜੇ ਤੁਸੀਂ ਆਪ ਨਹੀਂ ਆ ਸਕਦੇ ਤਾਂ ਆਪਣੇ ਪਰਿਵਾਰ ਦਾ ਕੋਈ ਮੈਂਬਰ, ਆਪਣਾ ਰਿਸ਼ਤੇਦਾਰ, ਆਪਣਾ ਕੋਈ ਦੋਸਤ ਮਿੱਤਰ ਭੇਜੋ ਜਿਹਦੇ ਕੋਲ ਬਾਕੀ ਬਾਕੀ ਡਾਕੂਮੈਂਟ ਵੀ ਹੋਣ। ਸਾਡੇ ਕੋਲ ਕਈ ਫਾਈਲਾਂ ਇੱਦਾਂ ਦੀਆਂ ਆ ਜਾਂਦੀਆਂ ਜਿਨ੍ਹਾਂ ਨਾਲ ਤੀਹ ਤੀਹ ਚਾਲੀ ਚਾਲੀ ਪੇਪਰ ਹੁੰਦੇ ਆ, ਪਰ ਤੁਸੀਂ ਕੰਪਲੇਂਟ ਆਪਣੀ ਦਰਜ ਕਰਾ ਕੇ ਬਾਕੀ ਫਾਈਲ ਜਿਹੜੀ ਆ ਉਹ ਤੁਸੀਂ ਨਾਲ ਲੈ ਕੇ ਆਓ। ਇਹ ਸਾਡੀ ਵੈਬਸਾਈਟ ਦਾ ਨੰਬਰ ਹੈ, ਇਹ ਸਾਡਾ ਮਤਲਬ ਜਿਹੜਾ ਵਟਸਐਪ ਨੰਬਰ ਹੈ ਥੱਲੇ, ਇਹ ਸਾਡੀ ਜਿਹੜੀ ਈਮੇਲ ਹੈ। ਤੁਸੀਂ ਮਤਲਬ ਨੌ ਤੋਂ ਪੰਜ ਵਜੇ ਤੱਕ ਮੰਡੇ ਟੂ ਫਰਾਈਡੇ ਜਦੋਂ ਮਰਜ਼ੀ ਸਾਨੂੰ ਆਪਣੀ ਕੰਪਲੇਂਟ ਜਿਹੜੀ ਭੇਜ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਤੁਹਾਨੂੰ ਪੂਰਾ ਮਤਲਬ ਜਿਹੜਾ ਅਧਿਕਾਰ ਵੀ ਹੈ, ਤੁਹਾਡਾ ਹੱਕ ਵੀ ਹੈ, ਸਰਕਾਰ ਤੁਹਾਡੀ ਹੈ, ਸਰਕਾਰ ਆਮ ਲੋਕਾਂ ਦੀ ਹੈ। ਅਸੀਂ ਐਰਕਾਂ ਮਤਲਬ ਜਿਹੜੀ ਚਾਰ ਐਨ ਆਰ I ਮਿਲਣੀ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਪਹਿਲੀ ਮਿਲਣੀ ਜਿਹੜੀ ਅਸੀਂ ਤਿੰਨ ਫਰਵਰੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੀ ਰਣਜੀਤ ਸਾਗਰ ਤੇ ਪਠਾਨਕੋਟ ਉੱਥੇ ਅਸੀਂ ਕਰਾਂਗੇ। ਮਾਨ ਸਾਹਿਬ ਦਾ ਇਹ ਸੋਚਣੀ ਹੈ, ਬਹੁਤ ਵਧੀਆ ਉਹਨਾਂ ਦਾ ਸਾਨੂੰ ਆਈਡੀਆ ਲੱਗਾ ਕਿ ਜਿਹੜੇ ਵੀ ਐਨ ਆਰ I ਵੀਰ ਬਾਹਰੋਂ ਆਉਂਦੇ ਆ ਉਹਨਾਂ ਨੂੰ ਆਪਾਂ ਜਿਹੜਾ ਪੰਜਾਬ ਵੀ ਦਿਖਾਈਏ, ਉਹਨਾਂ ਨੂੰ ਕੋਈ ਚੀਜ਼ਾਂ ਇੱਦਾਂ ਦੀਆਂ ਦਿਖਾਈਏ ਕਿ ਜੇ ਉਹਨਾਂ ਚੋਂ ਕੋਈ ਇਨਵੈਸਟ ਕਰਨਾ ਚਾਹੁੰਦੇ ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ 'ਚ ਕੀ ਹੋ ਰਿਹਾ। ਇਸੇ ਕਰਕੇ ਅਸੀਂ ਇੱਕ ਮਿਲਣੀ ਜਿਹੜੀ ਹੈ ਉਹ ਰਣਜੀਤ ਸਾਗਰ ਡੈਮ ਦੇ ਉੱਤੇ ਆਪਣੀਆਂ ਝੀਲਾਂ ਪਹਾੜੀ ਏਰੀਆ ਦੇ ਵਿੱਚ, ਕਿ ਪੰਜਾਬ 'ਚ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਨਹੀਂ ਕਿ ਪਹਾੜ ਹੈਗੇ ਆ। ਸੋ ਸਾਡੇ ਕੋਲ ਝੀਲਾਂ ਨੇ, ਸਾਡੇ ਕੋਲ ਡੈਮ ਨੇ, ਸਾਡੇ ਕੋਲ ਪਹਾੜ ਨੇ। ਇਹ ਸਾਰੀਆਂ ਚੀਜ਼ਾਂ ਦਿਖਾਉਣ ਵਾਸਤੇ ਪਹਿਲੀ ਮਿਲਣੀ ਅਸੀਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤਿੰਨ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਮਤਲਬ ਜਿਹੜੀ ਕਰਾਂਗੇ। ਦੂਜੀ ਅਸੀਂ ਕਰਾਂਗੇ ਨਵਾਂ ਸ਼ਹਿਰ ਦੇ ਵਿੱਚ ਨੌ ਫਰਵਰੀ ਨੂੰ, ਔਰ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ, ਰੋਪੜ, ਜਲੰਧਰ, ਕਪੂਰਥਲਾ ਤੇ ਮੋਹਾਲੀ ਜ਼ਿਲ੍ਹੇ ਜਿਹੜੇ ਆ ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਇਹ ਜ਼ਿਲ੍ਹਿਆਂ ਦੇ ਐਨ ਆਰ I ਆਪਣੀਆਂ ਨਵਾਂ ਸ਼ਹਿਰ ਵਿੱਚ ਆ ਕੇ ਸ਼ਿਕਾਇਤਾਂ ਜਿਹੜੀਆਂ ਉਹ ਦੱਸਣਗੇ ਤਾਂ ਉਹਨਾਂ ਦਾ ਮੌਕੇ ਤੇ ਹੱਲ ਕਰਾਂਗੇ। ਜਿਹੜੀ ਤੀਜੀ ਅਸੀਂ ਕਰਾਂਗੇ ਸੋਲਾਂ ਫਰਵਰੀ ਨੂੰ, ਉਹ ਅਸੀਂ ਕਰਾਂਗੇ ਸੰਗਰੂਰ ਦੇ ਕਿਸੇ ਪਿੰਡ ਦੇ ਵਿੱਚ ਜਿੱਥੇ ਪੰਜਾਬ ਦਾ ਕਲਚਰ ਐਨ ਆਰ ਆਈਆਂ ਨੂੰ ਦਿਖਾਇਆ ਜਾਵੇ। ਸੋਲਾਂ ਤਰੀਕ ਨੂੰ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਜ਼ਿਲ੍ਹਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਜ਼ਿਲ੍ਹਾ ਹੈ, ਉਸ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅਸੀਂ ਕਰਾਂਗੇ।
ਉਹ ਪਿੰਡ ਦੇ ਵਿੱਚ ਪੂਰਾ ਜਿਹੜਾ ਪੇਂਡੂ ਮਾਹੌਲ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਅਸੀਂ ਐਨ ਆਰ ਆਈ ਦੀਆਂ ਸ਼ਿਕਾਇਤਾਂ ਵੀ ਸੁਣਾਂਗੇ ਤੇ ਉਹਨਾਂ ਨੂੰ ਉਹ ਕਲਚਰ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੂੰ ਇਹ ਦਿਖਾਵਾਂਗੇ ਕਿ ਪੰਜਾਬ ਦੇ ਵਿੱਚ ਅਜੇ punjabi culture ਜਿਹੜਾ ਉਹ ਜਿੰਦਾ। ਇਹਨਾਂ ਇਸ ਇਸ ਜਿਹੜੀ ਮਿਲਣੀ ਹੈ ਇਹਦੇ ਵਿੱਚ ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ, ਮਾਨਸਾ, ਇਹਦੇ 'ਚ ਇਹ ਪੰਜ ਛੇ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਆਖਰੀ ਕਰਾਂਗੇ ਉਹ ਕਰਾਂਗੇ ਬਾਈ ਫਰਵਰੀ ਨੂੰ। ਬਾਈ ਫਰਵਰੀ ਨੂੰ ਅਸੀਂ ਕਰਾਂਗੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ, ਸ੍ਰੀ ਮੁਕਤਸਰ ਸਾਹਿਬ, ਉਹ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਇਹਨਾਂ ਜ਼ਿਲ੍ਹਿਆਂ ਦੇ ਐਨ ਆਰ ਆਈ ਇੱਥੇ ਆਉਣਗੇ। ਪਿਛਲੀ ਵਾਰ ਵੀ ਅਸੀਂ ਇਦਾਂ ਹੀ ਜ਼ਿਲ੍ਹਿਆਂ ਦੀ ਵੰਡ ਕੀਤੀ ਸੀ ਤੇ ਐਤਕਾਂ ਅਸੀਂ ਜਗ੍ਹਾ ਬਦਲਤੀਆਂ ਕਿਉਂਕਿ ਅਸੀਂ ਰਿਪੀਟ ਨਹੀਂ ਕਰਨਾ ਚਾਹੁੰਦੇ, ਨਵੀਆਂ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਉਹ ਕਰ ਰਹੇ ਹਾਂ। ਪਿਛਲੇ ਸਾਲ ਦੀ ਤਰ੍ਹਾਂ ਦੁਨੀਆ ਭਰ ਦੇ ਐਨ ਆਰ ਆਈ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦੇ ਹੱਲ ਵਾਸਤੇ ਜਿਹੜਾ ਅਸੀਂ ਪਿਛਲੇ ਸਾਲ ਢੰਗ ਤਰੀਕਾ ਵਰਤਿਆ ਸੀਗਾ, ਜਿਹੜਾ ਤਜਰਬਾ ਕੀਤਾ ਸੀਗਾ, ਉਹ ਸਾਡਾ ਬੜਾ ਕਾਮਯਾਬ ਹੋਇਆ ਸੀਗਾ। ਅਸੀਂ ਪੰਜ ਜਿਹੜੀਆਂ ਐਨ ਆਰ ਆਈਸ ਮਿਲਣੀ ਕੀਤੀਆਂ ਸੀਗੀਆਂ ਉਸ ਸਮੇਂ ਤੇ ਸਾਡੇ ਕੋਲ ਟੋਟਲ ਛੇ ਸੌ ਪੰਜ ਕੇਸ ਜਿਹੜੇ ਆਏ ਸੀਗੇ, ਜਿਹੜੇ ਮੌਕਿਆਂ ਤੇ ਆ ਕੇ ਲੋਕਾਂ ਨੇ ਦਿੱਤੇ, ਲੋਕਾਂ ਨੇ ਮਤਲਬ ਜਿਹੜੇ ਐਨ ਆਰ ਆਈ ਭਰਾਵਾਂ ਨੇ ਦਿੱਤੇ। ਅਸੀਂ ਪੰਜ ਸੌ ਪਚਾਨਵੇਂ ਸ਼ਿਕਾਇਤਾਂ ਜਿਹੜੀਆਂ ਉਹਦਾ ਨਿਪਟਾਰਾ ਕੀਤਾ ਇੱਕ ਸਾਲ ਦੇ ਵਿੱਚ। ਸਾਡੇ ਕੋਲ ਅੱਠ ਦਸ ਕੰਪਲੇਂਟਾਂ ਇਦਾਂ ਦੀਆਂ ਰਹਿ ਗਈਆਂ ਜਿਹੜੀਆਂ ਕਿਸ ਕੋਰਟਾਂ ਦੇ ਵਿੱਚ ਕੇਸ ਆ, ਕੁਝ ਹਾਈ ਕੋਰਟ 'ਚ ਆ, ਕੁਝ ਲੋਕਲ ਕੋਰਟ ਵੀ ਇਦਾਂ ਦੀਆਂ ਜਿਹਦੇ 'ਚ ਅਸੀਂ ਬਹੁਤਾ ਨਹੀਂ ਕਰ ਪਾਏ। ਅਸੀਂ ਉਸ ਤਜਰਬੇ ਨੂੰ ਮੁੱਖ ਰੱਖਦੇ ਹਾਂ ਕਿਉਂਕਿ ਸਾਡੇ ਜਿਹੜੇ ਐਨ ਆਰ ਆਈ ਭਰਾ ਹੈ ਉਹਨਾਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀਗਾ ਕਿ ਜਦੋਂ ਕੋਈ ਲੀਡਰ ਬਾਹਰ ਆਉਂਦੇ ਆ ਅਸੀਂ ਤਾਂ ਬਹੁਤ ਇੱਜ਼ਤ ਮਾਨ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਪਰ ਜਦੋਂ ਅਸੀਂ ਆਪਣੇ ਕੇਸਾਂ ਲਈ ਜਾਂਦੇ ਹਾਂ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ। ਪਿਛਲੀਆਂ ਸਰਕਾਰਾਂ ਨੇ ਜਿਹੜੇ ਤਜਰਬੇ ਕੀਤੇ ਐਨ ਆਰ ਆਈਆਂ ਵਾਸਤੇ ਉਹ ਸਾਰੇ ਫੇਲ ਵੀ ਹੋਏ ਤੇ ਅਣਗਹਿਲੀ ਵਾਲੇ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਤਜਰਬਾ ਪਿਛਲੀ ਵਾਰ ਕੀਤਾ ਉਹਦੇ ਤੋਂ ਐਨ ਆਰ ਆਈ ਭਰਾਵਾਂ ਦੇ ਵਿੱਚ ਬਹੁਤ ਬਹੁਤ ਸਾਨੂੰ ਫੋਨ ਵੀ ਆਉਂਦੇ ਆ ਰੋਜ਼ ਹੀ, ਵੱਖਰੇ ਵੱਖਰੇ ਕੇਸ ਅਸੀਂ ਰੋਜ਼ ਵੀ ਹੱਲ ਕਰਦੇ ਆ ਤੇ ਲੋਕਾਂ ਦੇ ਅੰਦਰ ਇੱਕ ਬਹੁਤ ਖੁਸ਼ੀ ਸੀ ਐਨ ਆਰ ਆਈਆਂ ਦੇ ਵਿੱਚ, ਖੁਸ਼ੀ ਆ ਕਿ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕਰਨੀਆਂ ਸ਼ੁਰੂ ਕੀਤੀਆਂ।